ਹਾਂਜੀ, ਇਹ ਵਾਲੇ Suit ਨੇ ਜਿਹੜੇ ਕਿ ਸੇਲ ਦੇ ਵਿੱਚ ਨੇ। ਸੋ ਰੱਖੜੀ ਦੇ ਕਰਕੇ ਸਪੈਸ਼ਲ ਜਿਹੜੀ ਸੇਲ ਰਹੇਗੀ ਅਤੇ ਇਹਦੇ ਵਿੱਚ ਔਰਗੈਂਜ਼ਾ ਦੇ, ਜਾਰਜਟ ਦੇ, ਕਰੇਪ ਦੇ ਅਤੇ ਰਿਓਨ ਕਾਟਨ ਦੇ ਸਾਰੇ ਹੀ ਜਿਹੜੇ ਮਿਕਸ Suit ਹੋਣਗੇ ਅਤੇ ਜਿਨ੍ਹਾਂ ਦੇ ਨਾਲ ਦੁਪੱਟੇ ਸ਼ੋਅ ਹੋ ਰਹੇ ਨੇ, ਉਹ ਤੁਹਾਨੂੰ ਦੁਪੱਟੇ ਦੇ ਨਾਲ ਮਿਲਣਗੇ। ਜਿਹੜੇ ਵਿਦਆਊਟ ਦੁਪੱਟਾ ਸ਼ੋਅ ਨੇ ਅਤੇ ਉਹ ਵਿਦਆਊਟ ਦੁਪੱਟਾ ਹੋਣਗੇ। ਸੋ ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਵੀ ਦੋ Suit ਲੈਂਦੇ ਹੋ ਤਾਂ 750 ਰੁਪਇਆ ਫ੍ਰੀ ਸ਼ਿਪਿੰਗ ਮਿਲਣਗੇ। ਕੋਈ ਵੀ ਦੋ Suit ਤੁਸੀਂ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ, 750 ਰੁਪਏ ਫ੍ਰੀ ਸ਼ਿਪਿੰਗ ਹੈ ਜੀ। ਜਿਵੇਂ ਵੀ ਤੁਹਾਨੂੰ ਸ਼ੋਅ ਹੋ ਰਹੇ ਨੇ, ਵਿਦਆਊਟ ਦੁਪੱਟਾ ਨੇ ਜਿਹੜੇ ਕਿ ਜਿਵੇਂ ਹੁਣੇ ਵਿਦਆਊਟ ਦੁਪੱਟਾ ਹੈ, ਵਿਦਆਊਟ ਦੁਪੱਟਾ, ਜਿਵੇਂ ਵਿਦ ਦੁਪੱਟਾ ਨੇ ਅਤੇ ਵਿਦ ਦੁਪੱਟਾ ਮਿਲਣਗੇ, ਆਲ ਓਵਰ ਨੇ ਅਤੇ ਆਲ ਓਵਰ ਮਿਲਣਗੇ ਅਤੇ ਮੈਚਿੰਗ ਨੇ ਅਤੇ ਜਿਹੜੇ ਮੈਚਿੰਗ ਮਿਲਣਗੇ। ਸੋ ਸਾਰੇ ਹੀ ਜਿਹੜੇ design ਨੇ ਤੁਹਾਨੂੰ ਸ਼ੋਅ ਹੋ ਜਾਣਗੇ। ਸੋ ਇਹ ਵਾਲੇ ਨੇ ਜਿਹੜੇ ਆਰਡਰਸ ਨੇ, ਤੁਸੀਂ ਜਲਦੀ ਜਲਦੀ ਬੁੱਕ ਕਰਵਾ ਲਿਓ ਅਤੇ ਪੇਮੈਂਟ ਹੈ ਜਿਹੜੀ ਔਨਲਾਈਨ ਹੋਏਗੀ ਜੀ, ਕਿਉਂਕਿ ਇਹ ਸੇਲ ਵਾਲਾ ਜਿਹੜਾ ਸਟੋਕ ਹੈ ਉਹ ਬਹੁਤ ਘੱਟ ਟਾਈਮ ਤੱਕ ਹੀ ਰੁਕਦਾ ਹੈਗਾ। ਤਾਂ ਕਰਕੇ ਤੁਸੀਂ ਜਿਨ੍ਹਾਂ ਨੇ ਵੀ ਇਹ ਆਰਡਰਸ ਲਗਵਾਉਣੇ ਹੈ ਤਾਂ ਜਲਦੀ ਤੋਂ ਜਲਦੀ ਜਿਹੜੇ ਆਪਣੇ ਆਰਡਰਸ ਹੈ ਉਹ ਬੁੱਕ ਕਰਵਾ ਸਕਦੇ ਹੋ ਜੀ। ਅਤੇ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਹੈਗੀ ਅਤੇ ਪੇਮੈਂਟ ਹੈ ਜਿਹੜੀ ਜੀ ਔਨਲਾਈਨ ਹੋਏਗੀ। ਸੋ WhatsApp 'ਤੇ ਹੀ ਜਿਹੜੇ ਤੁਹਾਡੇ ਆਰਡਰਸ ਹੋਣੇ ਨੇ ਅਤੇ ਤੁਸੀਂ WhatsApp 'ਤੇ ਆਪਣੇ ਸਕਰੀਨਸ਼ੋਟ ਸੈਂਡ ਕਰ ਦਿਓ ਅਤੇ ਪੇਮੈਂਟ ਦੇ ਨਾਲ ਐਡਰੈਸ ਹੈ ਜਿਹੜਾ ਉਹ ਸੈਂਡ ਕਰਕੇ ਤੁਸੀਂ ਆਪਣੇ ਆਰਡਰਸ ਹੈ ਜਿਹੜੇ ਉਹ ਲਗਵਾ ਸਕਦੇ ਹੋ।